ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਤੁਹਾਨੂੰ ਦੱਸ ਦਈਏ ਕਿ Punjabi Music industry ਤੋਂ ਇੱਕ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਗਾਇਕ ਗੁਰਦਰਸ਼ਨ ਧੂਰੀ ਦਾ ਦੇਹਾਂਤ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਡੋਲੇ ਤੇ ਤਵੀਤ, ਫੀਮ ਦੀ ਡੱਬੀ ਸਮੇਤ ਉਹਨਾਂ ਦੇ ਅਨੇਕਾਂ ਜਿਹੜੇ ਹਿੱਟ ਗੀਤ ਗਾਏ ਨੇ। ਇਸ ਤੋਂ ਇਲਾਵਾ ਉਹਨਾਂ ਦਾ ਇੱਕ ਗੀਤ ਮੈਂ ਰੋਜ਼ ਕਰੀਮਾਂ ਲਾਵਾਂ ਖੜਕੇ ਸੀਸੇ ਮੂਹਰੇ ਵੀ, ਇਹ ਵੀ ਉਹਨਾਂ ਦਾ ਦੁਗਾਣਾ ਜਿਹੜਾ ਮਾਰਕੀਟ ਦੇ ਵਿੱਚ ਆਇਆ ਸੀ। ਤੁਹਾਨੂੰ ਦੱਸ ਦਈਏ ਕਿ ਸੁਦੇਸ਼ ਕੁਮਾਰੀ ਅਤੇ ਹੋਰ ਵੀ ਕਈ ਪੰਜਾਬੀ ਨਾਮਵਰ ਗਾਇਕਾਵਾਂ ਦੇ ਨਾਲ ਵੀ ਉਹਨਾਂ ਨੇ ਜਿਹੜੇ ਗੀਤ ਗਾਏ ਨੇ। ਪਰਿਵਾਰ ਤੇ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ। ਤੁਹਾਨੂੰ ਦੱਸ ਦਈਏ ਕਿ ਗੁਰਦਰਸ਼ਨ ਧੂਰੀ ਹੋਣਾ ਨੇ ਪੰਜਾਬ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਸ਼ੋਅ ਕੀਤੇ ਸਨ, ਪਰ ਤੁਹਾਨੂੰ ਦੱਸ ਦਈਏ ਕਿ ਲੀਵਰ ਦੀ ਬਿਮਾਰੀ ਦੇ ਕਾਰਨ ਉਹਨਾਂ ਦਾ ਦੇਹਾਂਤ ਹੋ ਗਿਆ। ਧੂਰੀ ਤੋਂ ਗੁਰਦਰਸ਼ਨ ਧੂਰੀ, ਜੋ ਕਿ Punjabi Music industry ਦੇ ਵਿੱਚ ਚੰਗਾ ਰਸੂਖ ਰੱਖਦੇ ਸਨ, ਕੌਰਬੀ ਦੇ ਨਾਲ ਵੀ ਉਹਨਾਂ ਦਾ ਪਹਿਲਾਂ ਦੇ ਸਮੇਂ ਦੇ ਵਿੱਚ ਇੱਕ ਗੀਤ ਜਿਹੜਾ ਮਾਰਕੀਟ ਦੇ ਵਿੱਚ ਆਇਆ ਸੀ। ਇਸ ਤੋਂ ਇਲਾਵਾ ਉਹਨਾਂ ਦੇ ਹੋਰ ਵੀ ਜਿਹੜੇ ਕਾਫੀ ਜਿਹੜੇ ਸ਼ਾਨਦਾਰ ਗੀਤ ਨੇ, ਉਹ ਵੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਸੁਣਨ ਨੂੰ ਮਿਲੇ ਨੇ। ਉਹਨਾਂ ਦੇ ਵੀ ਪਿਆਰ ਕਰਨ ਵਾਲੇ ਜਿਹੜੇ ਸੀ, ਉਹਨਾਂ ਤੇ ਵੱਡਾ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਗੁਰਦਰਸ਼ਨ ਧੂਰੀ ਇੱਕ ਸਿੱਖੇ ਹੋਏ ਕਲਾਕਾਰ ਸਨ। ਤੁਹਾਨੂੰ ਦੱਸ ਦਈਏ ਕਿ ਧੂਰੀ ਦੇ ਵਿੱਚ ਕਲਾਕਾਰਾਂ ਦੀ ਜਿਹੜੀ ਇੱਕ ਖਾਸ ਹੈ, ਜਿਹੜੇ ਕਾਫੀ ਕਲਾਕਾਰ ਧੂਰੀ ਦੇ ਨਾਲ ਸੰਬੰਧਿਤ ਨੇ, ਤਾਂ ਉਹਨਾਂ ਦੇ ਵਿੱਚ ਗੁਰਦਰਸ਼ਨ ਧੂਰੀ ਦਾ ਨਾਮ ਵੀ ਇੱਕ ਜਿਹੜਾ ਸਤਿਕਾਰਤ ਨਾਮ ਸੀ। Punjabi Music industry ਦੇ ਵਿੱਚ ਉਹਨਾਂ ਦਾ ਨਾਮ ਇੱਕ ਸਤਿਕਾਰਤ ਨਾਮ ਸੀ। ਪੰਜਾਬ ਦੇ ਵਿੱਚ ਉਹਨਾਂ ਨੇ ਕਈ ਸਾਰੇ ਜਿਹੜੇ ਸ਼ੋਜ਼ ਲਗਾਏ ਨੇ, ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਨੇ ਸ਼ੋਜ਼ ਲਾਏ ਨੇ। ਅਨੇਕਾਂ ਹੀ ਜਿਹੜੇ ਉਹਨਾਂ ਦੇ ਗੀਤ ਨੇ, ਉਹ ਸਭ ਦੇ ਦਿਲਾਂ ਤੇ ਵਸੇ ਹੋਏ ਨੇ, ਚਾਹੇ ਉਹ ਡੋਲੇ ਤੇ ਤਵੀਤ ਹੋਵੇ, ਫੀਮ ਦੀ ਡੱਬੀ, ਇਸ ਤਰ੍ਹਾਂ ਹੋਰ ਵੀ ਜਿਹੜੇ ਉਹਨਾਂ ਦੇ ਗੀਤ ਨੇ, ਉਹ ਵੀ ਮਾਰਕੀਟ ਦੇ ਵਿੱਚ ਆਏ ਸੀ। ਪਰ ਤੁਹਾਨੂੰ ਦੱਸ ਦਈਏ ਕਿ ਫੈਨਸ ਨੂੰ ਉਸ ਵਕਤ ਝਟਕਾ ਲੱਗਾ ਜਦੋਂ ਬੇਵਕਤੀ ਗੁਰਦਰਸ਼ਨ ਧੂਰੀ ਦੀ ਜਿਹੜੀ ਮੌਤ ਆਈ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਉਹ ਕਾਫੀ ਐਕਟਿਵ ਰਹਿੰਦੇ ਸਨ, ਆਪਣੀਆਂ ਤਸਵੀਰਾਂ, ਵੀਡੀਓਜ਼ ਦੇ ਰਾਹੀਂ ਫੈਨਸ ਦੇ ਨਾਲ ਜੁੜੇ ਰਹਿੰਦੇ ਸਨ, ਕਨੈਕਟ ਰਹਿੰਦੇ ਸਨ। ਪਰ ਤੁਹਾਨੂੰ ਦੱਸ ਦਈਏ ਕਿ ਬੇਹੱਦ ਮੰਦਭਾਗੀ ਜਿਹੜੀ ਖਬਰ ਆ ਮਿਊਜ਼ਿਕ ਇੰਡਸਟਰੀ ਤੋਂ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਇੱਕ ਤੋਂ ਬਾਅਦ ਇੱਕ ਜਿਹੜੇ Punjabi Music industry ਦੇ ਵਿੱਚੋਂ ਚੰਗੇ ਚੰਗੇ ਕਲਾਕਾਰ ਨੇ, ਉਹਨਾਂ ਦੀ ਬੇਵਕਤੀ ਮੌਤ ਨੇ Punjabi Music industry ਨੂੰ ਵੱਡਾ ਘਾਟਾ ਪਾਇਆ ਤੇ ਗੁਰਦਰਸ਼ਨ ਧੂਰੀ ਦਾ ਜਾਣਾ ਵੀ ਇੱਕ Punjabi Music industry ਦੇ ਵਿੱਚ ਨਾ ਪੂਰਾ ਹੋਣ ਵਾਲਾ ਘਾਟਾ ਹੈ। ਜਿੱਥੇ ਫੈਨਸ ਨੂੰ ਘਾਟਾ ਪਿਆ ਹੈ, ਉੱਥੇ ਪਰਿਵਾਰ ਲਈ ਵੀ ਇਹ ਵੱਡਾ ਦੁੱਖ ਹੈ, ਕਿਉਂਕਿ ਉਹਨਾਂ ਦੇ ਪਿੱਛੇ ਉਹਨਾਂ ਦਾ ਜਿਹੜਾ ਪਰਿਵਾਰ ਸੀ, ਪਤਨੀ, ਬੱਚੇ, ਸਭ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਪਰਿਵਾਰ ਤੇ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਜ਼ਿੰਦਗੀ ਇੱਕ ਪਤੀ ਦੇ ਬਿਨਾਂ, ਬੱਚਿਆਂ ਨੂੰ ਆਪਣੇ ਬਾਪ ਬਿਨਾਂ ਕੱਟਣੀ ਬੇਹੱਦ ਮੁਸ਼ਕਲ ਹੁੰਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਡੇਲੀ ਪੋਸਟ ਪੰਜਾਬੀ ਵੱਲੋਂ ਵੀ ਜਿਹੜਾ ਗਾਇਕ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾਂਦਾ। ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਤੁਹਾਨੂੰ ਦੱਸ ਦਈਏ ਕਿ Punjabi Music industry ਤੋਂ ਇੱਕ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਗਾਇਕ ਗੁਰਦਰਸ਼ਨ ਧੂਰੀ ਦਾ ਦੇਹਾਂਤ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਡੋਲੇ ਤੇ ਤਵੀਤ, ਫੀਮ ਦੀ ਡੱਬੀ ਸਮੇਤ ਉਹਨਾਂ ਦੇ ਅਨੇਕਾਂ ਜਿਹੜੇ ਹਿੱਟ ਗੀਤ ਗਾਏ ਨੇ। ਇਸ ਤੋਂ ਇਲਾਵਾ ਉਹਨਾਂ ਦਾ ਇੱਕ ਗੀਤ ਮੈਂ ਰੋਜ਼ ਕਰੀਮਾਂ ਲਾਵਾਂ ਖੜ੍ਹ ਕੇ ਸੀਸੇ ਮੂਹਰੇ ਵੇ, ਇਹ ਵੀ ਉਹਨਾਂ ਦਾ ਗਾਣਾ ਜਿਹੜਾ ਮਾਰਕੀਟ ਦੇ ਵਿੱਚ ਆਇਆ ਸੀ। ਤੁਹਾਨੂੰ ਦੱਸ ਦਈਏ ਕਿ ਸੁਦੇਸ਼ ਕੁਮਾਰੀ ਅਤੇ ਹੋਰ ਵੀ ਕਈ ਪੰਜਾਬੀ ਨਾਮਵਰ ਗਾਇਕਾਵਾਂ ਦੇ ਨਾਲ ਵੀ ਉਹਨਾਂ ਨੇ ਜਿਹੜੇ ਗੀਤ ਗਾਏ ਨੇ। ਪਰਿਵਾਰ ਤੇ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ। ਤੁਹਾਨੂੰ ਦੱਸ ਦਈਏ ਕਿ ਗੁਰਦਰਸ਼ਨ ਧੂਰੀ ਹੋਣਾਂ ਨੇ ਪੰਜਾਬ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਸ਼ੋਅ ਕੀਤੇ ਸਨ, ਪਰ ਤੁਹਾਨੂੰ ਦੱਸ ਦਈਏ ਕਿ ਲੀਵਰ ਦੀ ਬਿਮਾਰੀ ਦੇ ਕਾਰਨ ਉਹਨਾਂ ਦਾ ਦੇਹਾਂਤ ਹੋ ਗਿਆ। ਧੂਰੀ ਤੋਂ ਗੁਰਦਰਸ਼ਨ ਧੂਰੀ, ਜੋ ਕਿ Punjabi Music industry ਦੇ ਵਿੱਚ ਚੰਗਾ ਰਸੂਖ ਰੱਖਦੇ ਸਨ, ਕੌਰਬੀ ਦੇ ਨਾਲ ਵੀ ਉਹਨਾਂ ਦਾ ਪਹਿਲਾਂ ਦੇ ਸਮਿਆਂ ਦੇ ਵਿੱਚ ਇੱਕ ਗੀਤ ਜਿਹੜਾ ਮਾਰਕੀਟ ਦੇ ਵਿੱਚ ਆਇਆ ਸੀ। ਇਸ ਤੋਂ ਇਲਾਵਾ ਉਹਨਾਂ ਦੇ ਹੋਰ ਵੀ ਜਿਹੜੇ ਕਾਫੀ ਜਿਹੜੇ ਸ਼ਾਨਦਾਰ ਗੀਤ ਨੇ, ਉਹ ਵੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਸੁਣਨ ਨੂੰ ਮਿਲੇ ਨੇ। ਉਹਨਾਂ ਦੇ ਵੀ ਪਿਆਰ ਕਰਨ ਵਾਲੇ ਜਿਹੜੇ ਸੀ, ਉਹਨਾਂ ਤੇ ਵੱਡਾ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਗੁਰਦਰਸ਼ਨ ਧੂਰੀ ਇੱਕ ਸਿੱਖੇ ਹੋਏ ਕਲਾਕਾਰ ਸਨ। ਤੁਹਾਨੂੰ ਦੱਸ ਦਈਏ ਕਿ ਧੂਰੀ ਦੇ ਵਿੱਚ ਕਲਾਕਾਰਾਂ ਦੀ ਜਿਹੜੀ ਇੱਕ ਖਾਸ ਹੈ, ਜਿਹੜੇ ਕਾਫੀ ਕਲਾਕਾਰ ਧੂਰੀ ਦੇ ਨਾਲ ਸੰਬੰਧਿਤ ਨੇ, ਤਾਂ ਉਹਨਾਂ ਦੇ ਵਿੱਚ ਗੁਰਦਰਸ਼ਨ ਧੂਰੀ ਦਾ ਨਾਮ ਵੀ ਇੱਕ ਜਿਹੜਾ ਸਤਿਕਾਰਤ ਨਾਮ ਸੀ। Punjabi Music industry ਦੇ ਵਿੱਚ ਉਹਨਾਂ ਦਾ ਨਾਮ ਇੱਕ ਸਤਿਕਾਰਤ ਨਾਮ ਸੀ। ਪੰਜਾਬ ਦੇ ਵਿੱਚ ਉਹਨਾਂ ਨੇ ਕਈ ਸਾਰੇ ਜਿਹੜੇ ਸ਼ੋਜ਼ ਲਗਾਏ ਨੇ, ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਨੇ ਸ਼ੋਜ਼ ਲਾਏ ਨੇ। ਅਨੇਕਾਂ ਹੀ ਜਿਹੜੇ ਉਹਨਾਂ ਦੇ ਗੀਤ ਨੇ, ਉਹ ਸਭ ਦੇ ਦਿਲਾਂ ਤੇ ਵਸੇ ਹੋਏ ਨੇ, ਚਾਹੇ ਉਹ ਡੌਲੇ ਤੇ ਤਵੀਤ ਹੋਵੇ, ਫੀਮ ਦੀ ਡੱਬੀ, ਇਸ ਤਰ੍ਹਾਂ ਹੋਰ ਵੀ ਜਿਹੜੇ ਉਹਨਾਂ ਦੇ ਗੀਤ ਨੇ ਉਹ ਵੀ ਮਾਰਕੀਟ ਦੇ ਵਿੱਚ ਆਏ ਸੀ। ਪਰ ਤੁਹਾਨੂੰ ਦੱਸ ਦਈਏ ਕਿ ਫੈਨਸ ਨੂੰ ਉਸ ਵਕਤ ਝਟਕਾ ਲੱਗਾ ਜਦੋਂ ਬੇਵਕਤੀ ਗੁਰਦਰਸ਼ਨ ਧੂਰੀ ਦੀ ਜਿਹੜੀ ਮੌਤ ਆਈ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਉਹ ਕਾਫੀ ਐਕਟਿਵ ਰਹਿੰਦੇ ਸਨ, ਆਪਣੀਆਂ ਤਸਵੀਰਾਂ ਵੀਡੀਓਜ਼ ਦੇ ਰਾਹੀਂ ਫੈਨਸ ਦੇ ਨਾਲ ਜੁੜੇ ਰਹਿੰਦੇ ਸਨ, ਕਨੈਕਟ ਰਹਿੰਦੇ ਸਨ। ਪਰ ਤੁਹਾਨੂੰ ਦੱਸ ਦਈਏ ਕਿ ਬੇਹੱਦ ਮੰਦਭਾਗੀ ਜਿਹੜੀ ਖਬਰ ਆ ਮਿਊਜ਼ਿਕ ਇੰਡਸਟਰੀ ਤੋਂ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਇੱਕ ਤੋਂ ਬਾਅਦ ਇੱਕ ਜਿਹੜੇ Punjabi Music industry ਦੇ ਵਿੱਚੋਂ ਚੰਗੇ ਚੰਗੇ ਕਲਾਕਾਰ ਨੇ, ਉਹਨਾਂ ਦੀ ਬੇਵਕਤੀ ਮੌਤ ਨੇ Punjabi Music industry ਨੂੰ ਵੱਡਾ ਘਾਟਾ ਪਾਇਆ ਤੇ ਗੁਰਦਰਸ਼ਨ ਧੂਰੀ ਦਾ ਜਾਣਾ ਵੀ ਇੱਕ Punjabi Music industry ਦੇ ਵਿੱਚ ਨਾ ਪੂਰਾ ਹੋਣ ਵਾਲਾ ਘਾਟਾ ਹੈ। ਜਿੱਥੇ ਫੈਨਸ ਨੂੰ ਘਾਟਾ ਪਿਆ ਹੈ, ਉੱਥੇ ਪਰਿਵਾਰ ਲਈ ਵੀ ਇਹ ਵੱਡਾ ਦੁੱਖ ਹੈ, ਕਿਉਂਕਿ ਉਹਨਾਂ ਦੇ ਪਿੱਛੇ ਉਹਨਾਂ ਦਾ ਜਿਹੜਾ ਪਰਿਵਾਰ ਸੀ, ਪਤਨੀ, ਬੱਚੇ, ਸਭ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਪਰਿਵਾਰ ਤੇ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਜ਼ਿੰਦਗੀ ਇੱਕ ਪਤੀ ਦੇ ਬਿਨਾਂ, ਬੱਚਿਆਂ ਨੂੰ ਆਪਣੇ ਬਾਪ ਬਿਨਾਂ ਕੱਟਣੀ ਬੇਹੱਦ ਮੁਸ਼ਕਲ ਹੁੰਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਡੇਲੀ ਪੋਸਟ ਪੰਜਾਬੀ ਵੱਲੋਂ ਵੀ ਜਿਹੜਾ ਗਾਇਕ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾਂਦਾ।